ਬਿਲਕੁਲ, ਤੁਹਾਡੇ ਅੱਗੇ ਪਿੱਛੇ ਔਰਤਾਂ ਵੀ ਖੜੀਆਂ ਨੇ। ਔਰਤਾਂ ਦੀ ਮੰਗ ਆ, 3.5 ਸਾਲ ਤੋਂ 1000 ਰੁਪਏ ਨਹੀਂ ਮਿਲਿਆ ਤੇ ਹੁਣ ਕਦੋਂ ਕੁ ਦੇਣ ਜਾ ਰਹੇ ਹੋ ਇਹਨਾਂ ਨੂੰ?
ਮੁੱਖ ਮੰਤਰੀ ਸਾਹਿਬ ਨੇ ਆਲਰੇਡੀ ਪੋਸਟ ਪਾ ਕੇ ਦੱਸਤਾ ਵੀ ਜਿਹੜਾ ਅਗਲਾ ਬਜਟ ਆਊਗਾ, ਅਗਲਾ ਬਜਟ 2026 ਮਾਰਚ ਦੇ ਵਿੱਚ, ਉਹਦੇ ਵਿੱਚ ਜਿਹੜਾ ਜੀ 1100 ਰੁਪਈਆ ਜਿਹੜਾ ਮਹਿਲਾਵਾਂ ਨੂੰ ਦੇਣ ਦਾ ਗਰੰਟੀ ਦਿੱਤੀ ਗਈ ਸੀ, ਉਹ ਪੂਰਾ ਕੀਤਾ ਜਾਵੇਗਾ। ਇਹ ਸਾਡੀਆਂ ਸਾਰੀਆਂ ਭੈਣਾਂ, ਸਾਡੇ ਸਾਰਾ ਮਹਿਲਾ ਸ਼ਕਤੀ ਹੈ ਜੀ, ਆਮ ਪਾਰਟੀ ਦੇ ਵਿੱਚ ਕੰਮ ਕਰਦੀਆਂ ਨੇ। ਸਾਡੀ ਛੋਟੀ ਭੈਣ ਰਾਜਵਿੰਦਰ ਕੌਰ ਖਰੋੜ, ਇਹ ਕੋਆਰਡੀਨੇਟਰ ਨੇ ਮਹਿਲਾ ਵਿੰਗ ਦੇ। ਇਹ ਸਾਰੇ ਅਸੀਂ ਪਿੰਡ ਵਾਈਜ਼, ਅਸੀਂ ਬਲਾਕ ਵਾਈਜ਼ ਇਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇ, ਕੰਮ ਕਰ ਰਹੀਆਂ ਨੇ। ਔਰ ਇਹਨਾਂ ਨੂੰ ਵੀ ਅੱਛਾ ਲੱਗਦਾ ਜਦੋਂ ਕਿਸੇ ਪਰਿਵਾਰ ਜਾਂਦੇ ਆ ਤਾਂ ਉਹ ਕਹਿੰਦੇ ਵੀ ਸਾਡੇ 600 ਯੂਨਿਟ ਬਿਜਲੀ ਮੁਫਤ ਆ ਤੇ ਬਿੱਲ ਨਹੀਂ ਸਾਡਾ ਆਇਆ, ਉਹਨਾਂ ਨੂੰ ਵੀ ਚੰਗਾ ਲੱਗਦਾ ਜੀ। ਫਿਰ ਨੌਕਰੀਆਂ ਲੱਗ ਰਹੀਆਂ ਨੇ, ਬਹੁਤ ਸਾਰੇ ਪਰਿਵਾਰਾਂ 'ਚ ਨੌਕਰੀਆਂ ਮਿਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਫਿਰ ਕੀ ਹੈ ਕਿ ਕਿਸਾਨ ਜਿਹੜੇ ਭਰਾ ਨੇ, ਕਿਸਾਨਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ ਕਿ ਉਹਨਾਂ ਦੇ ਖੇਤਾਂ ਤੱਕ, ਟੇਲਾਂ ਤੱਕ ਪਾਣੀ ਪਹੁੰਚ ਰਿਹਾ ਜੀ।
ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜੇ ਕਿਸੇ ਨੂੰ ਕੋਈ ਗਿਰਿਆ ਹੋਇਆ ਫੋਨ ਮਿਲੇ ਤਾਂ ਪਲੀਜ਼ ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ।
ਔਰ ਹੈਲਥ ਦੇ ਵਿੱਚ, ਸਿੱਖਿਆ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਹੈ ਉਹ ਸਰਕਾਰ ਜਿਹੜੀ ਹੈ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜਿਹੜਾ ਇਹ 1100 ਰੁਪਏ ਵਾਲਾ ਕੰਮ ਹੈ ਜੀ, ਇਹ 1100 ਰੁਪਏ ਵਾਲਾ ਕੰਮ ਜਿਹੜਾ, ਮਹਾਰਾਜ ਕਿਰਪਾ ਕਰੇ, ਇਹ ਜਿਹੜੀਆਂ ਸਾਡੀਆਂ ਸਾਰੀਆਂ ਮਾਤਾਵਾਂ, ਭੈਣਾਂ, ਸਾਡੀਆਂ ਬੱਚੀਆਂ 18 ਸਾਲ ਤੋਂ ਉੱਪਰ ਜਿੰਨੀਆਂ ਵੀ ਨੇ, ਜਦੋਂ ਇਹਨਾਂ ਨੂੰ ਉਹ 1100 ਰੁਪਈਆ ਲੱਗ ਗਿਆ ਤਾਂ ਮੇਰਾ ਖਿਆਲ ਹੈ ਜੀ ਫਿਰ ਪੰਜਾਬ ਦੇ ਵਿੱਚ ਇੱਕ ਵੱਖਰੇ ਮਾਹੌਲ ਹੋਊਗਾ, ਵੱਖਰਾ ਮਾਹੌਲ ਹੋਊਗਾ ਜੀ।
ਮਾਨ ਸਾਹਿਬ, 42 ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਇੱਕ ਇੱਕ ਮਹਿਲਾ ਦਾ 42 42 ਹਜ਼ਾਰ ਰੁਪਇਆ ਬਣ ਗਿਆ, ਤੁਸੀਂ ਤਾਂ 1100 ਦੀ ਗੱਲ ਕਰਦੇ ਹੋ।
ਤੁਸੀਂ 42,000 ਦੀ ਗੱਲ ਕਰਦੇ ਹੋ, ਲੱਖਾਂ ਰੁਪਏ ਦੇ ਬਿੱਲ ਮਾਫ ਨੇ ਜੀ। ਪਿਛਲੇ 3.5 ਸਾਲ ਤੋਂ 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ। ਜਿਸ ਗਰੀਬ ਮਾਂ ਦਾ ਬੱਚਾ ਬਿਨਾਂ ਪੈਸੇ ਦਿੱਤਿਆਂ, ਬਿਨਾਂ ਰਿਸ਼ਵਤ ਤੋਂ ਅੱਜ ਸਬ ਇੰਸਪੈਕਟਰ ਭਰਤੀ ਹੋ ਗਿਆ, ਉਹ ਮਾਂ ਨੂੰ ਪੁੱਛੋ ਉਹਦੇ ਸੁਪਨੇ ਸਾਕਾਰ ਹੋ ਰਹੇ ਆ। ਜਿਸ ਕਿਸਾਨ ਦੇ ਖੇਤ 'ਚ ਜਿਹਨੂੰ ਜਨਰੇਟਰ ਤੇ ਤੇਲ ਫੂਕਣਾ ਪੈਂਦਾ ਸੀ, ਜਨਰੇਟਰ ਤੇ ਪੈਸੇ ਲਾਉਣੇ, ਤੇ ਦੇਖਣਾ ਅੱਜ ਤੋਂ 3 ਸਾਲ ਪਹਿਲਾਂ ਪੰਜਾਬ ਦੇ ਵਿੱਚ ਟਰੈਕਟਰਾਂ ਦੇ ਪਿੱਛੇ ਜਨਰੇਟਰ ਕਦੇ ਕੋਈ ਨੂੰ ਲਈ ਜਾ ਰਿਹਾ, ਕੋਈ ਨੂੰ ਲਈ ਜਾ ਰਿਹਾ, ਕਿੱਡੀ ਦੁਕਾਨਦਾਰੀ ਚੱਲਦੀ ਸੀ, ਬੰਦ ਹੋ ਗਿਆ ਸਾਰਾ ਕੁਝ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੋਜ਼ਿਟਿਵ ਨੇ ਜੀ। ਔਰ ਇਹ ਸਾਡੀਆਂ ਇਹ ਜਿਹੜੇ 600 ਯੂਨਿਟ ਬਿਜਲੀ ਮੁਫਤ ਆ, ਸਿੱਧਾ ਮਹਿਲਾਵਾਂ ਨੂੰ ਇਹਦਾ ਫਾਇਦਾ, ਕਿਉਂਕਿ ਬਿੱਲ ਘਰੇ ਆਉਂਦਾ ਨਾ ਜੀ, ਘਰੇ ਜਦੋਂ ਬਿੱਲ ਆਉਂਦਾ।
ਉਹਦਾ ਤੁਹਾਨੂੰ ਹੀ ਫਾਇਦਾ।
ਨਹੀਂ, ਮੇਰਾ ਤਾਂ ਨਹੀਂ, ਮੈਨੂੰ ਤਾਂ ਬਿੱਲ ਆਉਂਦਾ ਜੀ, ਮੈਨੂੰ ਘਰੇ ਵੀ ਆਉਂਦਾ, ਦਫ਼ਤਰ 'ਚ ਵੀ ਆਉਂਦਾ। ਮੇਰਾ ਤਾਂ 2.75 ਲੱਖ ਆਇਆ ਪਿਆ ਦਫ਼ਤਰ ਦਾ, 6 ਏਸੀ ਨੇ ਸੰਗਤ ਵਾਸਤੇ ਲਾਏ ਹੋਏ ਨੇ, ਉਹ ਭਰਿਆ ਨਹੀਂ ਜਾਂਦਾ, ਕਿਸ਼ਤਾਂ 'ਚ ਭਰ ਰਿਹਾ ਜੀ ਮੈਂ ਥੋੜ੍ਹਾ ਥੋੜ੍ਹਾ ਕਰਕੇ। ਚਲੋ ਉਹ ਇੱਕ ਵੱਖਰੀ ਗੱਲ ਆ, ਪਰ ਜਿਹੜੀ ਸੰਗਤ ਦੀ ਗੱਲ ਆ, ਜਿਹੜੀ ਪੰਜਾਬ ਦੇ ਲੋਕਾਂ ਦੀ ਗੱਲ ਆ, ਉਹਦੇ ਵਿੱਚ ਸਰਕਾਰ ਨੇ ਕੁਛ ਐਸੇ ਕ੍ਰਾਂਤੀਕਾਰੀ ਕੰਮ ਕੀਤੇ ਆ ਕਿ ਇਹ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਔਰ ਜਿਹੜਾ ਹੁਣ 2 ਅਕਤੂਬਰ ਤੋਂ ਜਿਹੜਾ ਜੀ ਬੀਮਾ ਹੋ ਰਿਹਾ, ਸਿਹਤ ਬੀਮਾ, ਉਹ ਬਾਕਮਾਲ ਹੈ ਜੀ। ਮੇਰੇ ਖਿਆਲ ਕਦੇ ਹੋਇਆ ਨਹੀਂ ਪੰਜਾਬ ਦੇ ਵਿੱਚ ਪਹਿਲੀ ਵਾਰੀ। ਸੜਕਾਂ ਦੇ ਉੱਪਰ ਸੇਫਟੀ ਗੱਡੀਆਂ ਖੜ੍ਹੀਆਂ ਕਰਤੀਆਂ। ਐਕਸੀਡੈਂਟ ਹੁੰਦਾ ਸੀ, ਬੰਦਾ ਮੂੰਹ ਫੇਰ ਕੇ ਲੰਘ ਜਾਂਦਾ ਸੀ ਵੀ ਕਿਤੇ ਸਾਡੇ ਗਲ ਨਾ ਪੈ ਜਾਵੇ। ਅੱਜ ਉਹ ਇਨਫੋਰਮੇਸ਼ਨ ਦੇਣ ਵਾਲਿਆਂ ਨੂੰ 2000 ਰੁਪਈਆ ਇਨਾਮ ਦਿੱਤਾ ਜਾਂਦਾ ਜੀ, ਫਰਿਸ਼ਤਾ ਸਕੀਮ। ਇਹ ਵੱਡੀ ਗੱਲ ਹੋਈ ਹੈ ਪੰਜਾਬ ਦੇ ਵਿੱਚ। ਸੋ ਦੇਖੋ, 16 ਕਲਾਂ ਸੰਪੂਰਨਤਾ ਕੋਈ ਵੀ ਨਹੀਂ ਹੁੰਦਾ, ਹੈ ਨਾ? ਜੇ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਪੈਸੇ ਬਿਨਾਂ ਕੋਈ ਕੰਮ ਨਹੀਂ ਹੁੰਦਾ। ਜਿਵੇਂ ਜਿਵੇਂ ਪੈਸੇ ਆਉਣਗੇ ਸਾਰੇ ਕੰਮ ਹੋਈ ਜਾਣਗੇ। ਪਰ ਜਿੰਨੀਆਂ ਸਾਡੀਆਂ ਇਹ ਮਹਿਲਾ ਸ਼ਕਤੀ ਖੜ੍ਹੀ ਹੈ ਜੀ, ਠੀਕ ਹੈ ਜੀ, ਤੇ ਇਹ ਇਹਨਾਂ ਦਾ ਪੂਰਾ ਵਿਸ਼ਵਾਸ ਹੈ ਜੀ ਕਿ ਜਿਵੇਂ ਬਾਕੀ ਗਰੰਟੀਆਂ ਪੂਰੀਆਂ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਮਾਨ ਜੀ ਨੇ, ਉਵੇਂ ਆਹ 1100 ਵਾਲੀ ਵੀ ਗਰੰਟੀ ਪੂਰੀ ਹੋਊਗੀ। ਜਦੋਂ ਉਹ ਗਰੰਟੀ ਪੂਰੀ ਹੋਈ ਨਾ, ਫਿਰ ਦੇਖੋ ਢੋਲ ਵੱਜਦੇ ਪੰਜਾਬ 'ਚ।